ਆ ਗਏ ਜੀ? ਵਧੀਆ ਰਹੀ ਯਾਤਰਾ? ਆਏ। ਸਾਈਡ ਤੇ ਕਰ ਲੈ, ਸਾਈਡ ਤੇ ਅੱਗੇ। ਆਜੋ, ਆ ਗਏ, ਆ ਗਏ, ਆ ਗਏ। ਸਤਿ ਸ੍ਰੀ ਅਕਾਲ। ਹੋ ਗਈ ਯਾਤਰਾ?
ਹਾਂ,
ਆ ਗਏ ਬਾਬਾ ਜੀ। ਵਧੀਆ, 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 ਠੀਕ ਆ, ਵਧੀਆ। ਆਉਂਦੀਆਂ ਗੱਡੀਆਂ, ਆਉਂਦੀਆਂ।
ਸ਼ੇਰੇ ਪੰਜਾਬ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਸਿੰਘ ਮਾਨ ਜੀ ਦੀ ਬਹੁਤ ਬਹੁਤ ਮਿਹਰਬਾਨੀ ਆ, ਸਾਰੀ ਸੰਗਤ ਨੂੰ ਯਾਤਰਾ ਕਰਾਇਆ, ਖਾਣਾ ਪੀਣਾ ਬਹੁਤ ਵਧੀਆ ਖਵਾਇਆ, ਬਹੁਤ ਸੇਵਾ ਕੀਤੀ ਆ, ਬਹੁਤ ਇੱਜ਼ਤ ਮਾਨ ਕੀਤੀ ਆ।
ਯਾਤਰਾ ਬਹੁਤ
ਬਹੁਤ ਯਾਤਰਾ ਵਧੀਆ, ਗੁਰਦੁਆਰਿਆਂ ਦੇ ਦਰਸ਼ਨ ਕਰਾਏ ਮਹਾਰਾਜ ਸੱਚੇ ਪਾਤਸ਼ਾਹ ਦੇ। ਮਹਾਰਾਜ ਚੜ੍ਹਦੀਆਂ ਕਲਾ ਕਰੇ ਬਾਬਾ ਜੀ, ਬਾਬਾ ਮਹਾਰਾਜ ਸਭ ਦਾ ਭਲਾ ਕਰਨਾ ਮਹਾਰਾਜ ਸੱਚੇ ਪਾਤਸ਼ਾਹ।
ਹੈਲੋ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਭਗਵੰਤ ਮਾਨ ਜੀ, ਚੀਫ ਮਿਨਿਸਟਰ ਸਾਹਿਬ, ਨਿੱਝਰ ਸਾਹਿਬ ਜੀ, ਸਾਹਿਬ ਸ਼ੇਰੇ ਪੰਜਾਬ ਜੀ, ਇਹਨਾਂ ਸਭ ਨੇ ਰਲ ਕੇ ਸਾਨੂੰ ਯਾਤਰਾ ਕਰਵਾਈ ਆ। ਬਹੁਤ ਵਧੀਆ ਯਾਤਰਾ ਹੋਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਉਪਰਾਲਾ ਨਹੀਂ ਕਰਕੇ ਉਹ ਕੀਤਾ। 75 ਸਾਲ ਰਾਜ ਚੱਲਦਾ ਰਿਹਾ, ਜੋ ਹੁਣ ਇਹਨਾਂ ਭਗਵੰਤ ਮਾਨ ਜੀ ਨੇ ਕੀਤਾ, ਬਹੁਤ ਵਧੀਆ ਉਪਰਾਲਾ, ਬੜੇ ਵਧੀਆ ਦਰਸ਼ਨ ਹੋਏ ਗੁਰੂ ਘਰ ਦੇ, ਕੋਈ ਸਾਡਾ ਖਰਚਾ ਨਹੀਂ ਆਇਆ। ਮਹਾਰਾਜ ਬਹੁਤ ਵਧੀਆ ਰੋਟੀ ਪਾਣੀ ਖਾਣ ਦਾ ਸਭ ਪ੍ਰੋਗਰਾਮ ਕੀਤਾ ਹੋਇਆ ਸੀ ਇਹਨਾਂ ਨੇ। ਔਰ ਸਭ ਇਹ ਚੜ੍ਹਦੀਆਂ ਕਲਾ ਰਹਿਣ। ਅੱਗੇ ਤੋਂ ਅਸੀਂ ਇਹਨਾਂ ਪਾਰਟੀ ਦੇ ਬਿਲਕੁਲ ਨਾਲ ਸਹਿਯੋਗ ਦੇਵਾਂਗੇ, ਨਾਲ ਹੀ ਰਵਾਂਗੇ ਪਾਰਟੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹੋਗੇ ਕਿ ਅਸੀਂ ਰੋਜ਼ ਦੀ ਰੋਜ਼ ਵੀਡੀਓ ਆਡੀਓ ਪਾਉਂਦੇ ਪੈਂਦੇ ਆ, ਪਰ ਕੀ ਕਰੀਏ, ਰਿਹਾ ਨਹੀਂ ਜਾਂਦਾ। ਇਹ ਸਰਕਾਰ ਦੀਆਂ ਉਪਲਬਧੀਆਂ, ਸਰਕਾਰ ਦੇ ਇੱਥੇ ਨੇਕ ਕੰਮ ਕਿ ਜਿਹੜੇ 70 ਸਾਲ 'ਚ ਕਿਸੇ ਵੀ ਸਰਕਾਰ ਨੇ ਨਹੀਂ ਕੀਤੇ। ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦੱਖਣੀ MLA doctor Inderbir Singh Nijjar, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਤੀਰਥ ਯਾਤਰਾ ਇੱਕ ਬੱਸ ਚੱਲੀ ਸੀ ਗੁਰੂ ਨਾਨਕ ਭਵਨ ਮੇਨ ਦਫ਼ਤਰ ਤੋਂ, ਉਹ ਬੱਸ ਸਾਡੇ ਪੂਰੇ ਹਲਕਾ ਦੱਖਣੀ ਦੇ ਵਾਰਡ ਦੇ ਜਿੰਨੇ ਵੀ ਬੰਦੇ ਵੀਰ ਭੈਣ ਸਾਰੇ ਗਏ ਸੀ, ਉਹਨਾਂ ਨੂੰ ਦਰਸ਼ਨ ਕਰਾ ਕੇ ਅੱਜ ਬੱਸ ਇਹ ਤਕਰੀਬਨ ਰਾਤ 9 ਵਜੇ ਇੱਥੇ ਰਾਮਗੜੀਆ ਪਾਰਕ 100 ਫੁੱਟੀ ਰੋਡ ਤੇ ਪਹੁੰਚੀ ਆ। ਇਹ ਸਾਰੀਆਂ ਸਵਾਰੀਆਂ ਨੂੰ ਛੱਡ ਕੇ ਗਏ ਆ ਤੇ ਅਸੀਂ ਇਹਨਾਂ ਨੂੰ ਗਾੜੀ ਲੈਣ ਵਾਸਤੇ ਆਏ ਆ। ਲੈਣ ਵਾਸਤੇ ਕਿਉਂ ਆਏ ਆ ਕਿ ਜਿਹੜੇ ਸਾਡੇ ਇਹ ਦੋ ਤਖਤਾਂ ਦੇ ਦਰਸ਼ਨ ਦਿਦਾਰੇ ਕਰਕੇ ਆਏ ਨੇ ਕਿ ਉਹ ਚਰਨ ਧੂੜ ਸਾਨੂੰ ਵੀ ਮਿਲ ਸਕੇ। ਤੇ ਇਹ ਆਮ ਆਦਮੀ ਪਾਰਟੀ, ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਵਾ ਕਿ ਸੰਗਤਾਂ ਦੇ ਦਰਸ਼ਨ ਦਿਦਾਰੇ ਹੋ ਰਹੇ ਨੇ। ਹੁਣ ਸੰਗਤਾਂ ਆਪਣੇ ਬਚਨ ਕੁਛ ਆਪ ਸਾਂਝੇ ਤੁਹਾਡੇ ਨਾਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਨਿੱਝਰ ਸਾਹਿਬ ਜੀ ਦਾ ਬਹੁਤ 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 ਧੰਨਵਾਦ। ਸਾਨੂੰ ਮਾਵਾਂ ਵਾਂਗਰ ਲੈ ਕੇ ਇੱਥੇ ਆਏ, ਸਾਨੂੰ ਬਹੁਤ ਪਿਆਰ ਕੀਤਾ ਉਹਨਾਂ ਨੇ, ਖਾਣਾ ਪੀਣਾ ਹਰ ਚੀਜ਼ ਦਾ ਸਾਡਾ ਖਿਆਲ ਰੱਖਿਆ ਉਹਨਾਂ ਨੇ।
ਦਰਸ਼ਨ ਕਰਾਏ ਬਹੁਤ।
ਦਰਸ਼ਨ ਕਰਾਏ, ਬਹੁਤ ਵਧੀਆ ਦਰਸ਼ਨ ਕਰਾਏ ਉਹਨਾਂ ਨੇ।
ਮਹਾਰਾਜ ਚੜ੍ਹਦੀ ਕਲਾ ਕਰੇ ਬਾਬਾ ਜੀ।
ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ।
ਸ਼ੇਰੇ ਪੰਜਾਬ ਦੀ ਵੀ ਚੜ੍ਹਦੀ ਕਲਾ ਕਰੇ।
ਸ਼ੇਰੇ ਪੰਜਾਬ ਦੀ ਵੀ ਉਹਨਾਂ ਦੀ ਹੋਣੀ ਹੋਣੀ ਹੈ।
ਚੜ੍ਹਦੀ ਕਲਾ ਕਰੇ।
ਸ਼ੇਰੇ ਪੰਜਾਬ ਦੀ ਚੜ੍ਹਦੀ ਕਲਾ ਹੋਣੀ ਹੁੰਦੀ ਹੈ।
ਲਿਆਓ ਮੈਂ ਵੀ ਬੋਲਾਂ।
ਉਹ ਤਾਂ ਸਾਰੇ ਮਗਰ ਲੱਗੇ ਦੇ।
ਤੁਹਾਡਾ ਰਾਹ 'ਚ ਕੋਈ ਖਰਚਾ ਵੀ ਹੋਇਆ ਰਾਹ 'ਚ ਜਾਂ ਕਿਸ ਤਰ੍ਹਾਂ?
ਸਾਡਾ ਕੋਈ ਖਰਚਾ ਨਹੀਂ ਹੋਇਆ, ਸਾਡਾ 1 ਰੁਪਏ ਦਾ ਖਰਚਾ ਨਹੀਂ ਹੋਇਆ।
ਨਾ ਕਰ ਲਓ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਗਵੰਤ ਮਾਨ ਜੀ ਹੁਣਾਂ ਨੇ ਸਾਡਾ ਬਹੁਤ ਬਹੁਤ ਇੱਜ਼ਤ ਮਾਣ ਕੀਤਾ ਵਾ, ਬਹੁਤ ਬਹੁਤ। ਕਿਸੇ ਸਰਕਾਰ ਨੇ ਕੋਈ ਕੰਮ ਨਹੀਂ ਇਹੋ ਜਿਹਾ ਸਵਾਰਿਆ ਜਿਹੜਾ ਭਗਵੰਤ ਮਾਨ ਡਾਕਟਰ ਨਿੱਝਰ ਸਿੰਘ ਨੇ ਕੀਤਾ। ਬਹੁਤ ਬਹੁਤ ਬੀਬੀਆਂ ਨੂੰ ਯਾਤਰਾ ਕਰਾਇਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਕਰਾਇਆ। ਹਰ ਚੀਜ਼ ਦਾ ਪ੍ਰਬੰਧ ਰੱਖਿਆ।
ਬਹੁਤ ਬਹੁਤ ਇਹਨਾਂ ਨੇ ਕੀਤਾ ਸਾਡਾ, ਬੜੀ ਵਧੀਆ ਵਧੀਆ ਅਸੀਂ ਦਰਸ਼ਨ ਮੇਲੇ ਕੀਤੇ ਆ। ਹੋਰ ਸਾਰਿਆਂ ਦਾ ਧੰਨਵਾਦ ਹੋਵੇ। ਸ਼ੇਰੇ ਪੰਜਾਬ ਸਿੰਘ ਜੀ ਦਾ ਵੀ ਚੜ੍ਹਦੀ ਕਲਾ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ।